ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਤੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਨੂੰ ਲੈ ਕੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਪ੍ਰਾਇਮਰੀ ਸਕੂਲ ਨੂੰ ਏਅਰ ਕੰਡੀਸ਼ਨ ਮੁਕੰਮਲ ਕਰ ਦਿੱਤਾ ਗਿਆ, ਜਿੱਥੇ ਹੁਣ ਛੋਟੇ ਬੱਚੇ ਮੁਫਤ ਦੇ ਵਿੱਚ ਵਿੱਦਿਆ, ਮੁਫਤ ਦੇ ਵਿੱਚ ਖਾਣਾ ਖਾਣਗੇ, ਉੱਥੇ ਹੀ ਹੁਣ ਮੁਫਤ ਦੇ ਵਿੱਚ ਠੰਡੀਆਂ ਹਵਾਵਾਂ ਦਾ ਆਨੰਦ ਵੀ ਲੈਣਗੇ। ਜੀ ਹਾਂ, ਤੁਸੀਂ ਖੁਦ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਕੰਮ ਕੀਤਾ ਗਿਆ ਸੀ ਉਸ ਨੂੰ ਮੁਕੰਮਲ ਕਰ ਦਿੱਤਾ ਗਿਆ ਤੇ ਹੁਣ ਛੋਟੇ ਬੱਚਿਆਂ ਦੇ ਵਾਸਤੇ ਕਾਫੀ ਸਹੂਲਤਾਂ ਸਕੂਲਾਂ ਦੇ ਵਿੱਚ ਹੋਣ ਲੱਗੀਆਂ ਨੇ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦੇ ਵਿੱਚ ਜਿਹੜਾ ਸਰ ਫੁੱਲ ਸਕੂਲ ਜਿਹੜਾ ਏਸੀ ਕੀਤਾ ਗਿਆ ਹੈ, ਜਿਵੇਂ ਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ ਐਜੂਕੇਸ਼ਨ ਦੇ ਉੱਪਰ ਕਿ ਐਜੂਕੇਸ਼ਨ ਨੂੰ ਬਿਹਤਰ ਕਰਨਾ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮਾਂ ਸਦਕਾ ਔਰ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਡੀਓ ਜਸਪਾਲ ਮੌਂਗਾ ਜੀ, ਸਾਡੇ ਇੱਥੋਂ ਦੇ ਬੀਪੀਓ ਰਾਜਵਿੰਦਰ ਜੀ ਔਰ ਜਗਦੀਪ ਜੀ ਔਰ ਖਾਸ ਤੌਰ ਤੇ ਇਸ ਸਕੂਲ ਦੇ ਮੁਖੀ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਉੱਦਮ ਸਦਕਾ ਇਹ ਸਕੂਲ ਨੂੰ ਫੁੱਲ ਏਸੀ ਕੀਤਾ ਗਿਆ ਹੈ। ਸਾਰੇ ਕਮਰਿਆਂ ਦੇ ਵਿੱਚ ਏਸੀ ਲਾਏ ਗਏ ਆ ਤਾਂ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਕੋਈ ਦਿੱਕਤ ਨਾ ਆਵੇ। ਔਰ ਇੱਥੇ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਸਟਾਫ ਨਾਲ ਗੱਲ ਹੋਈ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਸਕੂਲ ਦੀ ਜਿਹੜੀ ਕਪੈਸਿਟੀ ਹੈ ਉਹ ਘਟ ਗਈ, ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਐਡਮਿਸ਼ਨ ਦੇਣ ਤੋਂ ਇਨਕਾਰ ਕੀਤਾ। ਇਹ ਪਹਿਲੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਲੈਣ ਦੇ ਲਈ ਲਾਈਨ ਦੇ ਵਿੱਚ ਲੱਗਣਾ ਪਿਆ। ਇਹ ਮਾਨ ਸਰਕਾਰ ਦੇ ਜਿਹੜੇ ਹੁਕਮ ਸੀ, ਮਾਨ ਸਰਕਾਰ ਦੇ ਉੱਦਮ ਹੈ ਜਿਹੜੇ ਐਜੂਕੇਸ਼ਨ ਦੇ ਵਿੱਚ ਚੰਗੇ ਕਦਮ ਪੁੱਟ ਰਹੀ ਹੈ, ਉਹਦਾ ਇਹ ਰਿਜ਼ਲਟ ਹੈ।
ਜਿਸ ਤਰ੍ਹਾਂ ਕਈ ਬਿਲਡਿੰਗਾਂ ਸਕੂਲ ਪ੍ਰਾਇਮਰੀ ਸਕੂਲਾਂ ਵਿੱਚੋਂ ਜਿਹੜੀਆਂ ਕਿ ਖਤਮ ਹੋ ਚੁੱਕੀਆਂ, ਉਹਨਾਂ ਦਾ ਵੀ ਕੋਈ ਉਪਰਾਲਾ ਕਰ ਰਹੇ ਹੋ ਜਾਂ ਕਿਸੇ ਤਰ੍ਹਾਂ, ਜਾਂ ਪੂਰੇ ਪੰਜਾਬ ਵਿੱਚ ਵੀ ਏਸੀ ਲਗਾਏ?
ਸਰ, ਕਈ ਜਗ੍ਹਾ ਬਿਲਡਿੰਗਾਂ ਵੀ ਕਮਜ਼ੋਰ ਆ, ਉਹਨੂੰ ਲੈ ਕੇ ਮਾਨ ਸਰਕਾਰ ਦੀ ਕੀ ਪਾਲਿਸੀ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਪਹਿਲੀ ਸਰਕਾਰ ਆਈ ਹੈ ਜਿਹਨੇ ਸਰਕਾਰੀ ਸਕੂਲਾਂ ਦੀ ਬਾਉਂਡਰੀ ਵਾਲ ਵਾਸਤੇ, ਮੈਨੂੰ ਲੱਗਦਾ ਕੋਈ ਪਿੰਡ ਅਜਿਹਾ ਨਹੀਂ ਰਿਹਾ ਹੋਣਾ, ਡੀਓ ਸਾਹਿਬ ਮੇਰੇ ਨਾਲ ਬੈਠੇ ਹੈ, ਕਿ ਜਿਨ੍ਹਾਂ ਦੀ ਕੋਈ ਡਿਮਾਂਡ ਸੀ ਉਹ ਪੂਰੀ ਨਾ ਹੋਈ ਹੋਵੇ। ਜਿਨ੍ਹਾਂ ਨੇ ਰੂਮਸ ਦਾ ਦੱਸਿਆ ਔਰ ਸਾਡੇ ਇੱਥੇ ਗੁਰਪ੍ਰੀਤ ਸਾਹਿਬ ਬੈਠੇ ਹੈ, ਔਰ ਮੈਨੂੰ ਨਹੀਂ ਲੱਗਦਾ ਕਿਸੇ ਸਕੂਲ ਦੇ ਵਿੱਚ ਕਿਸੇ ਕਮਰੇ ਦੀ ਘਾਟ ਹੈ। ਇਸ ਕਰਕੇ ਠੀਕ ਹੈ, ਕੋਈ ਇੱਕ ਅੱਧਾ ਸਕੂਲ ਹੋ ਸਕਦਾ ਹੈ ਜਿਹਦੇ ਵਿੱਚ ਕੋਈ ਕਮਰੇ ਦੀ ਜਾਂ ਕਿਸੇ ਬਿਲਡਿੰਗ ਦੀ ਘਾਟ ਹੋਵੇ, ਪਰ ਅਦਰਵਾਈਜ਼ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਸਾਰਾ ਚੀਜ਼ਾਂ ਪ੍ਰੋਪਰ ਹੈਗੀਆਂ।
ਸਾਰੇ ਪੰਜਾਬ ਵਿੱਚ ਏਸੀ ਕੀਤੇ ਜਾ ਰਹੇ ਜਾਂ ਇਕੱਲੇ ਮੁਕਤਸਰ ਜ਼ਿਲ੍ਹੇ ਨੂੰ?
ਨਹੀਂ, ਇਹ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਮੁਕਤਸਰ ਸਾਡਾ ਮੋਹਰੀ ਰਿਹਾ ਹਮੇਸ਼ਾ ਸਾਰੇ ਕੰਮਾਂ ਦੇ ਵਿੱਚ, ਤੇ ਅੱਜ ਅਸੀਂ ਪੰਜਾਬ ਦੇ ਲਈ ਸੇਧ ਬਣੇ ਆ ਔਰ ਮਾਰਗਦਰਸ਼ਕ ਬਣਿਆ ਸਾਡਾ ਮੁਕਤਸਰ ਜ਼ਿਲ੍ਹਾ, ਔਰ ਜ਼ਿਲ੍ਹੇ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਮੁਕਤਸਰ ਦਾ ਖਾਸ ਤੌਰ ਤੇ। ਔਰ ਮੈਂ ਖਾਸ ਤੌਰ ਤੇ ਵਧਾਈ ਦਿੰਦਾ ਸਾਡੇ ਐਮਐਲਏ ਜਗਦੀਪ ਸਿੰਘ ਜੀ ਕਾਕਾ ਬਰਾੜ ਜੀ ਦੇ ਉੱਦਮਾਂ ਸਦਕਾ, ਉਹਨਾਂ ਦੀ ਦੇਖ ਰੇਖ ਹੇਠਾਂ ਜਿਹੜਾ ਇੱਥੋਂ ਦਾ ਪ੍ਰਬੰਧ ਆ ਉਹ ਵੀ ਵਧੀਆ ਚੱਲ ਰਿਹਾ ਹੈ ਔਰ ਖਾਸ ਤੌਰ ਤੇ ਸਕੂਲ ਨੂੰ ਦੇ ਸਟਾਫ ਨੂੰ ਸਾਰਿਆਂ ਨੂੰ ਵਧਾਈ ਹੈ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਪਿਰਤ ਸ਼ੁਰੂ ਕੀਤੀ ਔਰ ਇਸ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
ਜਿਸ ਤਰ੍ਹਾਂ
ਜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਏਸੀ ਕਮਰਿਆਂ 'ਚ ਪੜ੍ਹਦੇ ਆ, ਤੇ ਅੱਜ ਸਾਨੂੰ ਇਹ ਬਹੁਤ ਵਧੀਆ ਮੌਕਾ ਪ੍ਰਾਪਤ ਹੋਇਆ ਵੀ ਸਾਡੇ ਜਿਹੜੇ ਗਰੀਬ ਬੱਚੇ ਹੈ, ਇਹ ਵੀ ਏਸੀ ਵਿੱਚ ਪੜ੍ਹ ਕੇ ਵਧੀਆ ਵਧੀਆ ਜਿਹੜੇ ਅੱਗੇ ਨਾਗਰਿਕ ਬਣਨਗੇ ਤੇ ਚੰਗੀਆਂ ਪੋਸਟਾਂ ਤੇ ਲੱਗਣਗੇ ਜੀ।
ਸਰ, ਇਸ ਤੋਂ ਪਹਿਲਾਂ ਜ਼ਿਲ੍ਹੇ 'ਚ ਹੋਰ ਕਿੰਨੇ ਸਕੂਲ ਏਸੀ ਹੈ ਜੀ, primary school?
Primary school sir ਜਿਹੜੇ ਫੁੱਲੀ ਏਸੀ ਨਹੀਂ, ਕੁਝ ਪਾਰਸ਼ਲ ਏਸੀ ਹੈਗੇ ਆ। ਜਿਵੇਂ ਸਾਡਾ ਕੌਣੀ ਸਕੂਲ ਹੈ, ਉੱਥੇ ਅਸੀਂ ਦੋ ਕਮਰੇ ਏਸੀ ਕੀਤੇ ਹੋਏ ਹੈ। ਤਾਂ ਹੁਣ ਇਹ ਸ਼ੁਰੂਆਤ ਹੋ ਗਈ, ਕਿਉਂਕਿ ਇਸ ਸਰਕਾਰ ਦੇ ਆਉਣ ਤੋਂ ਬਾਅਦ ਜਿਹੜਾ ਇਹ ਅਸੀਂ ਸੋਚਿਆ ਵੀ ਜਿੰਨੇ ਵੀ ਸਕੂਲ ਵੱਧ ਤੋਂ ਵੱਧ ਏਸੀ ਹੋ ਸਕਦੇ ਹੈ, ਤੇ ਉਮੀਦ ਆ ਵੀ ਆਉਣ ਵਾਲੇ ਦੋ ਢਾਈ ਸਾਲਾਂ ਦੇ ਵਿੱਚ ਕਾਫੀ ਸਕੂਲ ਅਸੀਂ ਏਸੀ ਕਰ ਦਿਆਂਗੇ।
ਜਿਹੜੇ ਮਾਪੇ ਜਿਹੜੇ ਕਿਹਾ ਜਾ ਰਿਹਾ ਕਿ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ ਤੇ ਜਿਹੜੇ ਸਰਕਾਰੀ 'ਚ ਪੜ੍ਹਾਉਂਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਜਾਂ ਸਰ ਅੱਜ ਤੁਸੀਂ ਦੇਖੋਗੇ ਵੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਉਹਨਾਂ ਨਾਲੋਂ ਬਹੁਤ ਅੱਗੇ ਹੈ। ਅਸੀਂ ਬੜੇ ਮੈਂ ਆਪ ਖੁਦ ਟੈਸਟ ਕੀਤਾ, ਬਹੁਤ ਸਾਰੇ ਕੁਐਸਚਨ ਅਸੀਂ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਪਾ ਕੇ ਦੇਖੇ ਹੈ, ਉਹ ਉਹਨਾਂ ਨੂੰ ਨਹੀਂ ਆਏ, ਤੇ ਜਦੋਂ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਆ ਵੀ ਗਏ। ਉਹ ਥੋੜ੍ਹਾ ਜਿਹਾ ਇੱਕ ਥੋੜ੍ਹਾ ਜਿਹਾ ਆਪਣੇ ਮਨ ਦੇ ਵਿੱਚ ਹੁੰਦਾ ਹੈ, ਜਿਵੇਂ ਕੋਈ ਮਹਿੰਗੀ ਚੀਜ਼ ਆਪਾਂ ਛੇਤੀ ਲੈ ਲੈਂਦੇ ਹਾਂ ਤੇ ਸਸਤੀ ਚੀਜ਼ ਵੀ ਆਪਾਂ ਨੂੰ ਕਹਿ ਦੇਵੇ ਤੇ ਉਹਦੀ ਆਪਾਂ ਕਦਰ ਘੱਟ ਕਰਦੇ ਹਾਂ। ਇਸ ਕਰਕੇ ਸਰਕਾਰ ਨੇ ਫ੍ਰੀ ਐਜੂਕੇਸ਼ਨ ਦਿੱਤੀ ਹੈ, ਤੇ ਕੁਝ ਬੰਦਿਆਂ ਨੂੰ ਐਂ ਹੁੰਦਾ ਵੀ ਜਿੰਨਾ ਚਿਰ ਜੇਬ ਦੇ ਵਿੱਚੋਂ ਲੱਖ ਦੋ ਲੱਖ ਜੇਬ ਚੋਂ ਜਾਵੇ ਨਾ, ਓਨਾ ਚਿਰ ਉਹਨਾਂ ਨੂੰ ਨਜ਼ਾਰਾ ਜਿਹਾ ਨਹੀਂ ਆਉਂਦਾ। ਇਹੋ ਚੀਜ਼ ਹੈ।
ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਿੱਲੀ ਦੀ ਤਰਜ਼ ਦੇ ਆਧਾਰ ਤੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਦਾ ਕਹਿਣਾ ਸੀ ਕਿ ਸਕੂਲਾਂ ਨੂੰ ਅਸੀਂ ਮੋਡੀਫਾਈ ਕਰਾਂਗੇ, ਸਕੂਲਾਂ ਦੇ ਵਿੱਚ ਹਰ ਇੱਕ ਤਰੀਕੇ ਦੀ ਸਹੂਲਤ ਦਿੱਤੀ ਜਾਵੇਗੀ। ਉਸ ਦੇ ਮੱਦੇਨਜ਼ਰ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜਾ ਕਿ ਏਅਰ ਕੰਡੀਸ਼ਨ ਦਾ ਕੰਮ ਮੁਕੰਮਲ ਹੋ ਚੁੱਕਿਆ। ਬਿਊਰੋ ਰਿਪੋਰਟ, ਅਖੰਡ ਲੋਕ।